ਸਾਡਾ ਕੋਈ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਦਾ ਪਿਛੋਕੜ ਕੋਈ ਬਹੁਤਾ ਰਾਜਨੀਤਿਕ ਨਹੀਂ, ਆਮ ਘਰਾਂ ਦੇ ਬੱਚੇ ਆ, ਨਾ ਕਦੇ ਸਰਪੰਚੀ ਦੀ ਚਾਹਨਾ ਸੀ, ਨਾ ਕਦੇ ਐਮਸੀ ਬਣਨ ਦੀ। ਸਿਹਤ ਵਿਵਸਥਾ ਉਹਨੂੰ ਠੀਕ ਕਰਦੇ ਕਰਦੇ ਅੱਜ ਪੰਜਾਬ ਦੇ ਵਿੱਚ ਤਕਰੀਬਨ 1000 ਦੇ ਕਰੀਬ ਜਿਹੜੇ ਮੁਹੱਲਾ ਕਲੀਨਿਕ ਬਣੇ ਨੇ। ਆਪਣੇ ਆਪਣੇ ਹਲਕੇ ਦੇ ਵਿੱਚ ਸਾਡੇ ਐਮਐਲਏ ਸਾਹਿਬਾਨ ਨੇ ਇੱਕ ਇੱਕ ਜਿਹੜੇ ਸਕੂਲ ਨੂੰ ਆਇਡੈਂਟੀਫਾਈ ਕੀਤਾ ਤੇ ਉਹਨਾਂ ਸਕੂਲਾਂ ਦਾ ਜਿਹੜਾ ਕਾਇਆਕਲਪ ਕੀਤਾ। ਪੰਜਾਬ ਦੇ ਜਿਹੜੇ ਟੀਚਰਸ ਨੇ, ਉਹਨਾਂ ਦੇ ਜਿਹੜੇ ਪ੍ਰਿੰਸੀਪਲ ਸਾਹਿਬਾਨ ਨੇ, ਉਹਨਾਂ ਦੀਆਂ ਜਿਹੜੀਆਂ ਟ੍ਰੇਨਿੰਗਾਂ ਬਾਹਰਲੇ ਮੁਲਕਾਂ ਦੇ ਵਿੱਚ ਕਰਵਾਈਆਂ। ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਰੰਗਲੇ ਪੰਜਾਬ ਦੀ ਟੀਮ ਦਾ ਸਾਨੂੰ ਹਿੱਸਾ ਬਣਾਇਆ। ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਪਟਿਆਲੇ ਵਾਸਤੇ ਚੰਗੇ ਪ੍ਰੋਜੈਕਟਸ ਜਿਹੜੇ ਅਸੀਂ ਲੈ ਕੇ ਆਵਾਂਗੇ। ਬਹੁਤ ਵੱਡੀ ਕੂੜੇ ਦੀ ਸਮੱਸਿਆ ਜਿਹੜੀ, ਜਿਹਦੇ ਕਰਕੇ ਅੱਜ ਰਾਜਨੀਤੀ ਦੇ ਵਿੱਚ ਵੀ ਅਸੀਂ ਹੈਗੇ ਆ ਤੇ ਸਾਡੇ ਉੱਪਰ ਪਰਚੇ ਵੀ ਹੋਏ। ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦੀ ਹਾਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਆਮ ਆਦਮੀ ਪਾਰਟੀ, ਔਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਸ਼੍ਰੀ ਮਨੀਸ਼ ਸਿਸੋਦੀਆ ਜੀ, ਇੰਚਾਰਜ ਪੰਜਾਬ, ਪੰਜਾਬ ਪ੍ਰਭਾਰੀ, ਤੇ ਨਾਲ ਸ਼੍ਰੀ ਅਮਨ ਅਰੋੜਾ ਜੀ, ਪੰਜਾਬ ਪ੍ਰਧਾਨ, ਔਰ ਸਮੁੱਚੀ ਲੀਡਰਸ਼ਿਪ, ਸਾਡੇ ਸਾਰੇ ਸਾਥੀ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਾਡਾ ਇੱਕ ਇੱਕ ਵਲੰਟੀਅਰ ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਪੰਜਾਬ ਦੇ ਵਿੱਚ ਸਰਕਾਰ ਤੇ ਔਰ ਵਲੰਟੀਅਰ ਕਰਕੇ ਹੀ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਪਛਾਣ ਹੈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਨੂੰ ਦੇਖ ਕੇ ਜਦੋਂ ਅੰਦੋਲਨ ਸ਼ੁਰੂ ਹੋਇਆ, ਅੰਦੋਲਨ ਤੋਂ ਬਾਅਦ ਪਾਰਟੀ ਬਣੀ, ਤਾਂ ਲੱਖਾਂ ਨੌਜਵਾਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਮੇਰੇ ਵਰਗੇ ਲੱਖਾਂ ਕਰੋੜਾਂ ਨੌਜਵਾਨਾਂ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ। ਸਾਡਾ ਕੋਈ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਦਾ ਪਿਛੋਕੜ ਕੋਈ ਬਹੁਤਾ ਰਾਜਨੀਤਿਕ ਨਹੀਂ, ਆਮ ਘਰਾਂ ਦੇ ਬੱਚੇ ਆ, ਨਾ ਕਦੇ ਸਰਪੰਚੀ ਦੀ ਚਾਹਨਾ ਸੀ, ਨਾ ਕਦੇ ਐਮਸੀ ਬਣਨ ਦੀ। ਆਮ ਆਦਮੀ ਪਾਰਟੀ ਨੇ ਦੇਸ਼ ਦੇ ਵਿੱਚ ਇੱਕ ਚਿਣਗ ਜਿਹੜੀ ਸ਼ੁਰੂ ਕੀਤੀ, ਐਂਟੀ ਕਰਪਸ਼ਨ ਜਿਹੜੀ ਮੂਵਮੈਂਟ ਸ਼ੁਰੂ ਕੀਤੀ ਤੇ ਲੋਕ ਭਲਾਈ ਦੀਆਂ ਜਿਹੜੀਆਂ ਸਕੀਮਾਂ ਉਹ ਸ਼ੁਰੂ ਕੀਤੀਆਂ, ਉਹਨਾਂ ਨੂੰ ਦੇਖ ਕੇ ਜਿਹੜੇ ਲੋਕਾਂ ਦੇ ਫਾਇਦੇ ਨੇ, ਅੱਜ ਪੰਜਾਬ ਦੇ ਵਿੱਚ ਤਿੰਨ ਵਾਰ ਦਿੱਲੀ ਦੇ ਵਿੱਚ ਸਰਕਾਰ ਬਣੀ, ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਬਹੁਤ ਬਿਹਤਰੀਨ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਚੱਲ ਰਹੀ ਹੈ। ਲੋਕ ਪੱਖੀ ਨੀਤੀਆਂ, ਸਰਕਾਰ ਬਣਨ ਤੋਂ ਪਹਿਲਾਂ ਗਰੰਟੀ ਦਿੱਤੀ ਸੀ ਕਿ 300 ਯੂਨਿਟ ਜਿਹੜੇ ਬਿਜਲੀ ਦੇ ਹਰ ਮਹੀਨੇ ਮੁਫਤ ਦਿੱਤੇ ਜਾਣਗੇ। 2 ਮਹੀਨੇ ਦਾ ਜਿਹੜਾ ਸਰਕਲ ਆ ਆਪਣਾ ਇੱਥੋਂ ਦਾ, ਉਸ ਸਾਈਕਲ ਦੇ ਵਿੱਚ 600 ਯੂਨਿਟ ਪੰਜਾਬ ਦੇ ਲੋਕਾਂ ਨੂੰ ਜਿਹੜੀ ਚੜ੍ਹਦੇ ਸਾਲ 2022 ਦੇ ਵਿੱਚ ਹੀ ਜਦੋਂ ਸਰਕਾਰ ਬਣਨ ਤੋਂ 2 ਮਹੀਨੇ ਬਾਅਦ, 3 ਮਹੀਨੇ ਬਾਅਦ ਹੀ ਜਿਹੜੇ ਉਹਦਾ ਫਾਇਦਾ, ਉਹਦੀ ਸਬਸਿਡੀ ਜਿਹੜੀ ਉਹ ਮਿਲਣੀ ਸ਼ੁਰੂ ਹੋ ਗਈ ਸੀ। ਅੱਜ ਪੰਜਾਬ ਦੇ 85% ਲੋਕ ਜਿਹੜੇ ਨੇ ਉਹ ਇਹਦਾ ਫਾਇਦਾ ਲੈ ਰਹੇ ਨੇ ਕਿ 600 ਯੂਨਿਟ ਤਕਰੀਬਨ ਪਿਛਲੀਆਂ ਸਰਕਾਰਾਂ ਦੇ ਵਿੱਚ ਇਹਦਾ 7000 ਰੁਪਏ ਜਿਹੜਾ ਬਿਜਲੀ ਦਾ ਬਿੱਲ 8000 ਰੁਪਏ ਬਣਿਆ ਕਰਦਾ ਸੀ, ਜਿੱਥੇ ਉਹ 10 ਰੁਪਏ ਯੂਨਿਟ ਦੇ ਨਾਲ ਹੋਰ ਜਿਹੜੇ ਭੱਤੇ ਲੱਗ ਕੇ ਤਕਰੀਬਨ 7-7, 8-8 ਹਜ਼ਾਰ ਰੁਪਏ ਦੀ ਜਿਹੜੀ ਉਹ ਆਮ ਜਿਹੜੇ ਖਪਤਕਾਰ ਸੀ ਉਹਨਾਂ ਨੂੰ ਬਹੁਤ ਵੱਡਾ ਇੱਕ ਵਿੱਤੀ ਬੋਝ ਜਿਹੜਾ ਉਹ ਜਿਹੜਾ ਪੈਂਦਾ ਸੀ। ਸੋ ਆਮ ਆਦਮੀ ਪਾਰਟੀ ਨੇ ਆਉਂਦਿਆਂ ਸਾਰ ਸਭ ਤੋਂ ਪਹਿਲੀ ਗਰੰਟੀ ਆਪਣੀ ਬਿਜਲੀ ਦੀ ਜਿਹੜੀ ਉਹ ਪੂਰੀ ਕੀਤੀ। ਇਸ ਤੋਂ ਬਾਅਦ ਜਿਹੜਾ ਵਿਗੜਿਆ ਹੋਇਆ ਸਟਰਕਚਰ, ਸਿਹਤ ਸਹੂਲਤਾਂ, ਸਾਡੇ ਪੰਜਾਬ ਦੀ ਜਰਜਰ ਹੋਈ ਸਿਹਤ ਵਿਵਸਥਾ, ਉਹਨੂੰ ਠੀਕ ਕਰਦੇ ਕਰਦੇ ਅੱਜ ਪੰਜਾਬ ਦੇ ਵਿੱਚ ਤਕਰੀਬਨ 1000 ਦੇ ਕਰੀਬ ਜਿਹੜੇ ਮੁਹੱਲਾ ਕਲੀਨਿਕ ਬਣੇ ਨੇ, ਜਿੱਥੇ ਕਰੋੜਾਂ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਮੁਹੱਲਾ ਕਲੀਨਿਕਾਂ ਦੇ ਵਿੱਚ ਜਿਹੜਾ ਇਲਾਜ ਕਰਾ ਕੇ ਆਪਣੀ ਸਿਹਤ, ਆਪਣਾ ਇਲਾਜ ਜਿਹੜਾ ਬਿਲਕੁਲ ਮੁਫਤ ਕਰਾਇਆ, ਜਿੱਥੇ ਹਰ ਤਰ੍ਹਾਂ ਦੀ ਦਵਾਈ ਉਹ ਮੁਫਤ ਦਿੱਤੀ ਜਾਂਦੀ ਹੈ ਤੇ ਨਾਲ ਹੀ ਕਈ ਤਰ੍ਹਾਂ ਦੇ ਟੈਸਟ ਜਿਹੜੇ ਬਿਲਕੁਲ ਫ੍ਰੀ ਹੁੰਦੇ ਨੇ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਵਿਗੜੀ ਹੋਈ ਜਿਹੜੀ ਸਾਡੀ ਸਿੱਖਿਆ, ਬਹੁਤ ਹੀ ਬੁਰਾ ਹਾਲ, ਮਾਡਲ ਸਕੂਲ ਦੇ ਨਾਂ ਦੇ ਉੱਪਰ ਸਿਰਫ ਰੰਗ ਰੋਗਨ ਮਾਰ ਕੇ ਪਿਛਲੀਆਂ ਸਰਕਾਰਾਂ ਨੇ ਜਿਹੜੀ ਖਾਨਾ ਪੂਰਤੀ ਕੀਤੀ। ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ, ਸਿੱਖਿਆ ਮੰਤਰੀ ਸਭ ਨੇ ਰਲ ਕੇ ਆਪਣੇ ਆਪਣੇ ਹਲਕੇ ਦੇ ਵਿੱਚ ਸਾਡੇ ਐਮਐਲਏ ਸਾਹਿਬਾਨ ਨੇ ਇੱਕ ਇੱਕ ਜਿਹੜੇ ਸਕੂਲ ਨੂੰ ਆਇਡੈਂਟੀਫਾਈ ਕੀਤਾ ਤੇ ਉਹਨਾਂ ਸਕੂਲਾਂ ਦਾ ਜਿਹੜਾ ਕਾਇਆਕਲਪ ਕੀਤਾ। ਇੱਥੇ ਹੀ ਨਹੀਂ ਗੱਲ, ਪੂਰੇ ਪੰਜਾਬ ਦੇ ਜਿਹੜੇ ਟੀਚਰਸ ਨੇ, ਉਹਨਾਂ ਦੇ ਜਿਹੜੇ ਪ੍ਰਿੰਸੀਪਲ ਸਾਹਿਬਾਨ ਨੇ, ਉਹਨਾਂ ਦੀਆਂ ਜਿਹੜੀਆਂ ਟ੍ਰੇਨਿੰਗਾਂ ਬਾਹਰਲੇ ਮੁਲਕਾਂ ਦੇ ਵਿੱਚ ਕਰਵਾਈਆਂ, ਤਾਂ ਜੋ ਬਾਹਰਲੇ ਮੁਲਕਾਂ ਦੀਆਂ ਜਾਂ ਚੰਗੇ ਇੰਸਟੀਟਿਊਸ਼ਨਸ ਦੀ ਜਿਹੜੀ ਉਹ ਉਹਨਾਂ ਦਾ ਇੱਕ ਪ੍ਰੋਜੈਕਟ ਹੈ, ਉਹ ਕਿਹੜੇ ਤਰੀਕੇ ਨਾਲ ਪੈਟਰਨ ਨਾਲ ਪੜ੍ਹਾਉਂਦੇ ਨੇ, ਉਹ ਸਿੱਖਿਆ ਦਾ ਜਿਹੜਾ ਮਾਡਲ ਹੈ ਆਪਾਂ ਪੰਜਾਬ ਦੇ ਵਿੱਚ ਲਾਗੂ ਕਰ ਰਹੇ ਹਾਂ। ਤੇ ਅੱਜ ਪੰਜਾਬ ਦੇ ਵਿੱਚ ਬਹੁਤ ਵਧੀਆ ਜਿਹੜੇ ਬੱਚਿਆਂ ਦੇ ਰਿਜ਼ਲਟਸ ਆ ਰਹੇ ਨੇ ਔਰ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਬੱਚਿਆਂ ਨੂੰ ਹਟਾ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਕਰਵਾਇਆ ਜਾ ਰਿਹਾ। ਆਮ ਆਦਮੀ ਪਾਰਟੀ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਰੰਗਲੇ ਪੰਜਾਬ ਦੀ ਟੀਮ ਦਾ ਸਾਨੂੰ ਹਿੱਸਾ ਬਣਾਇਆ। ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਭਰੋਸਾ ਦਿਵਾਉਂਦੇ ਹਾਂ ਕਿ ਜਿਹੜਾ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਜਤਾਇਆ, ਅਸੀਂ 24 ਘੰਟੇ ਸੱਤੋਂ ਦਿਨ ਸਰਕਾਰ ਲਈ, ਪਾਰਟੀ ਲਈ ਪੂਰੀ ਤਰ੍ਹਾਂ ਸਮਰਪਿਤ ਹਾਂ ਤੇ ਇਮਾਨਦਾਰੀ ਨਾਲ ਤੇ ਤਹਿ ਦਿਲ ਨਾਲ ਅਸੀਂ ਜਿਹੜਾ ਕਾਰਗੁਜ਼ਾਰੀ ਆਪਣੀ ਕਰਕੇ ਦਿਖਾਵਾਂਗੇ ਤੇ ਪਟਿਆਲੇ ਵਾਸਤੇ ਚੰਗੇ ਪ੍ਰੋਜੈਕਟਸ ਜਿਹੜੇ ਅਸੀਂ ਲੈ ਕੇ ਆਵਾਂਗੇ, ਚੰਗੀ ਯੋਜਨਾ ਬੰਦੀ ਬਣਾ ਕੇ ਚੰਗੇ ਪ੍ਰੋਜੈਕਟਸ ਦੀ ਜਿਹੜੀ ਅਸੀਂ ਸ਼ੁਰੂਆਤ ਕਰਾਂਗੇ। ਧੰਨਵਾਦ ਜੀ। ਦੇਖੋ, ਪਹਿਲਾਂ ਤਾਂ ਪਿਛਲੀਆਂ ਸਰਕਾਰਾਂ ਦੌਰਾਨ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਦੌਰਾਨ ਜਿਹੜਾ ਇਹ ਇੱਥੇ ਆਪਣੇ ਨਵੇਂ ਬੱਸ ਸਟੈਂਡ ਦੇ ਕੋਲ ਜਿਹੜੇ ਤੁਸੀਂ ਦੇਖਿਆ ਕਿ ਬੱਸਾਂ ਦੀ ਜਿਹੜੀ ਲਾਂਘੇ ਵਾਸਤੇ ਸਭ ਤੋਂ ਵੱਡੀ ਸਮੱਸਿਆ, ਯੋਜਨਾ ਬੰਦੀ ਨਾਲ ਹੀ ਕੰਮ ਨਹੀਂ ਹੋਇਆ। ਜੇਕਰ ਹਰ ਚੀਜ਼ ਦੀ ਯੋਜਨਾ ਸਹੀ ਤਰੀਕੇ ਨਾਲ ਬਣਾਈ ਹੁੰਦੀ ਤਾਂ ਅੱਜ ਆਪਾਂ ਨੂੰ ਇਸ ਤਰ੍ਹਾਂ ਦੀ ਸਮੱਸਿਆ ਦਰਪੇਸ਼ ਨਹੀਂ ਸੀ ਆਉਣੀ। ਸੋ ਪਟਿਆਲੇ ਨੂੰ ਇੱਕ ਐਲੀਵੇਟਿਡ ਰੋਡ ਦੀ ਜ਼ਰੂਰਤ ਹੈ, ਜਿਹੜੀ ਬੱਸ ਸਟੈਂਡ ਤੋਂ ਪੁਲ ਤੋਂ ਹੁੰਦੇ ਹੋਏ ਦੁੱਖ ਨਿਵਾਰਨ ਤੋਂ ਪੂਰੇ ਬਾਈਪਾਸ ਤੱਕ, ਜਿਹੜਾ ਬਾਹਰ ਤੱਕ, ਬਾਰਨ ਤੱਕ ਜਿਹੜੀ ਉਹ ਲੈ ਕੇ ਜਾਵੇ, ਜਿਹਦੇ ਨਾਲ ਟ੍ਰੈਫਿਕ ਅੱਜ ਤੁਸੀਂ ਦੇਖੋ ਬੋਟਲ ਨੈਕ ਬਣਿਆ। ਅਸੀਂ ਸਰਕਾਰ ਦੇ ਅੱਗੇ ਰਿਕੁਐਸਟ ਕਰਾਂਗੇ, ਕਿਉਂਕਿ ਪਟਿਆਲੇ ਸ਼ਹਿਰ ਦੀ ਕੀ ਪੂਰੇ ਜ਼ਿਲ੍ਹੇ ਦੀ ਇੱਕ ਬਹੁਤ ਵੱਡੀ ਮੰਗ ਹੈ। ਪਟਿਆਲੇ ਦੇ ਵਿੱਚੋਂ ਕਿਸੇ ਨੇ ਵੀ ਜਾਣਾ, ਚਾਹੇ ਭਾਦਸੋਂ, ਨਾਭਾ, ਅਮਲੋਹ, ਚਾਹੇ ਸਰਹੰਦ ਦੀ ਗੱਲ ਕਰੀਏ ਜਾਂ ਇੱਧਰੋਂ ਦੀ ਇੱਧਰ ਵਾਲਿਆਂ ਨੇ ਰਾਜਪੁਰਾ ਜਾਣਾ ਜਾਂ ਦੇਵੀਗੜ੍ਹ ਨੂੰ ਜਾਣਾ, ਸਾਰਾ ਬੋਟਲ ਨੈਕ ਬਣ ਜਾਂਦਾ, ਇੱਕ ਛੋਟੀ ਜਿਹੀ ਨੈਕ ਬਣ ਜਾਂਦੀ, ਜਿਹਦੇ ਕਰਕੇ ਬਹੁਤ ਵੱਡੇ ਜਾਮ ਸਵੇਰੇ ਸਵੇਰੇ ਦੇਖਣ ਨੂੰ ਮਿਲਦੇ ਨੇ। ਸਾਡੇ ਜਿਹੜੇ ਕਰਮਚਾਰੀ ਨੇ, ਸਾਡੇ ਵਪਾਰੀ ਭਰਾ ਨੇ, ਉਹਨਾਂ ਨੂੰ ਕੰਮਾਂ 'ਤੇ ਪਹੁੰਚਣ ਦੀ, ਡਿਊਟੀ 'ਤੇ ਪਹੁੰਚਣ ਦੇ ਵਿੱਚ ਬੜੀਆਂ ਦਿੱਕਤਾਂ ਜਿਹੜੀਆਂ ਸਾਹਮਣਾ ਕਰਨਾ ਪੈਂਦਾ। ਸੋ ਸਭ ਤੋਂ ਪਹਿਲਾਂ ਇਹ ਵਾਲਾ ਪ੍ਰੋਜੈਕਟ ਕਿ ਅਸੀਂ ਇਹਦੇ ਬਾਰੇ ਜਿਹੜੀ ਡਿਸਕਸ਼ਨ ਕਰਾਂਗੇ ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਨਾਲ ਕਿ ਸਾਨੂੰ ਇੱਥੋਂ ਵਾਸਤੇ ਫੰਡ ਦਿੱਤੇ ਜਾਣ। ਇਸ ਤੋਂ ਇਲਾਵਾ ਜਿਹੜੀ ਇੱਕ ਬਹੁਤ ਵੱਡੀ ਕੂੜੇ ਦੀ ਸਮੱਸਿਆ ਜਿਹੜੀ, ਜਿਹਦੇ ਕਰਕੇ ਅੱਜ ਰਾਜਨੀਤੀ ਦੇ ਵਿੱਚ ਵੀ ਅਸੀਂ ਹੈਗੇ ਆ ਤੇ ਸਾਡੇ ਉੱਪਰ ਪਰਚੇ ਵੀ ਹੋਏ, ਇਹਦੀ ਜਿਹੜੀ ਸਹੀ ਸਾਂਭ ਸੰਭਾਲ ਕਰਨ ਦਾ ਜਿਹੜਾ ਉਪਰਾਲਾ ਅਸੀਂ ਨਗਰ ਨਿਗਮ ਪਟਿਆਲਾ ਔਰ ਸਾਡੀਆਂ ਜਿੰਨੀਆਂ ਵੀ ਅਦਾਰੇ ਨੇ, ਇਹਨਾਂ ਦੇ ਨਾਲ ਰਲ ਕੇ ਅਸੀਂ ਪੋਲਿਊਸ਼ਨ ਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ, ਉਹਦੇ ਉੱਪਰ ਕੰਮ ਕਰਾਂਗੇ। ਸ਼ਹਿਰ ਦੇ ਵਿੱਚ ਗਰੀਨਰੀ ਨੂੰ ਵਾਧਾ ਦੇਣ ਵਾਸਤੇ ਹਰ ਘਰ ਲਾਵੇ ਇੱਕ ਰੁੱਖ, ਇਹੋ ਜਿਹੇ ਕਈ ਸਲੋਗਨ ਦੇ ਨਾਲ ਅਸੀਂ ਜਿਹੜਾ ਘਰ ਘਰ ਜਾਵਾਂਗੇ, ਜਿਹਦੇ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਤੁਸੀਂ ਦੇਖੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਹਰ ਸਾਲ ਅਪ੍ਰੈਲ ਮਹੀਨੇ ਤੋਂ ਸ਼ੁਰੂ ਕਰ ਦਿੰਦੇ ਨੇ, ਲੱਖਾਂ ਜਿਹੜੇ ਪੌਦੇ ਸਾਡੀ ਨਰਸਰੀਆਂ ਦੇ ਵਿੱਚ ਆਉਂਦੇ ਨੇ ਤੇ ਲੱਗਦੇ ਵੀ ਨੇ, ਪਰ ਲੋਕ ਉਹਨਾਂ ਨੂੰ ਸਾਂਭਦੇ ਨਹੀਂ। ਅਸੀਂ ਉਹਨਾਂ ਲੋਕਾਂ ਨੂੰ ਐਜੂਕੇਟ ਕਰਾਂਗੇ ਕਿ ਉਹਨਾਂ ਨੂੰ ਬੱਚਿਆਂ ਵਾਂਗੂ ਉਹ ਬੱਚੇ ਇਹਨਾਂ ਦੀ ਰੁੱਖਾਂ ਦੀ ਰਾਖੀ ਕਰਨ, ਤਾਂ ਜੋ ਸਾਡੇ ਵਾਤਾਵਰਨ ਨੂੰ ਜਿਹੜਾ ਅਸੀਂ ਸ਼ੁੱਧ ਕਰ ਸਕੀਏ ਤੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਇੱਕ ਚੰਗਾ ਵਾਤਾਵਰਨ ਦੇ ਸਕੀਏ। ਸਰਦਾਰ ਭਗਵੰਤ ਸਿੰਘ ਮਾਨ ਜੀ ਵਰਗੇ ਮੁੱਖ ਮੰਤਰੀ ਹੋਣ, ਕੇਜਰੀਵਾਲ ਸਾਹਿਬ ਤੇ ਮਨੀਸ਼ ਸਿਸੋਦੀਆ ਵਰਗੇ ਸਾਡੇ ਜਿਹੜੇ ਮੈਂਟੋਰ ਹੋਣ, ਜਿਨ੍ਹਾਂ ਨੇ ਬਹੁਤ ਘੱਟ ਸਮੇਂ ਦੇ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ ਤੇ ਕੰਮ ਕਰਕੇ ਦਿਖਾਏ ਨੇ। ਸੋ ਅਸੀਂ ਉਹਨਾਂ ਦੇ ਦਿਖਾਏ ਰਸਤਿਆਂ 'ਤੇ ਪੂਰੇ ਜਿਹੜੇ ਪਵਾਂਗੇ ਤੇ ਪਟਿਆਲੇ ਦੀ ਡਿਵੈਲਪਮੈਂਟ ਵਾਸਤੇ, ਜ਼ਿਲ੍ਹੇ ਦੀ ਡਿਵੈਲਪਮੈਂਟ ਵਾਸਤੇ ਅਸੀਂ ਲਗਾਤਾਰ ਪ੍ਰਯਾਸ ਕਰਾਂਗੇ। ਤੁਹਾਨੂੰ ਦੱਸਿਆ ਕਿ 24 ਘੰਟੇ ਜਿਹੜੀ ਅਸੀਂ ਨਿਸਵਾਰਥ ਸੇਵਾ ਦੇ ਨਾਲ ਜਿਹੜਾ ਕੰਮ ਕਰਾਂਗੇ। ਬਹੁਤ ਧੰਨਵਾਦ ਜੀ।